Lahore ਵਿੱਚ ਗੁਰੂ ਅਰਜਨ ਦੇਵ ਜੀ ਨੂੰ ਪਹਿਲਾਂ ਤੱਤੀ ਤਵੀ 'ਤੇ ਬਿਠਾਇਆ ਗਿਆ। ਫਿਰ ਦੇਗ ਵਿੱਚ ਉਬਾਲੇ ਦਿੱਤੇ ਗਏ ਅਤੇ ਬੱਧੇ ਹੋਏ ਹੀ ਦਰਿਆ ਰਾਵੀ ਵਿੱਚ ਸੁੱਟ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਹੋਣ ਸਮੇਂ ਆਪ ਜੀ ਦੇ ਮੁਖ ਸੁਣੀ ਅਰਦਾਸ ਸੁਆਮੀ ਮੇਰੈ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਦੇ ਸ਼ਬਦ ਸਨ। ਸੱਚਮੁੱਚ ਗੁਰੂ ਨਾਨਕ ਦੀ ਵਡਿਆਈ ਇਸ ਸ਼ਹਾਦਤ ਨਾਲ ਸਭ ਪਾਸੇ ਫੈਲ ਗਈ। ਭਗਤ ਨਾਲ ਸ਼ਹੀਦ ਦਾ ਵੀ ਸਤਿਕਾਰ ਹੋਣ ਲੱਗਾ। ਗੁਰੂ ਹਰਗੋਬਿੰਦ ਜੀ ਨੇ ਇਹ ਜਾਣ ਕੇ ਕਿ ਕੀ ਮਤੇ ਸੰਗਤਾਂ ਵਿੱਚ ਮਾਯੂਸੀ ਛਾਏ, ਦੋ ਤਲਵਾਰਾਂ ਪਹਿਨੀਆਂ। ਢਾਡੀਆਂ ਨੇ ਵਾਰ ਗਾਈ, ਜਿਸ ਦਾ ਭਾਵ ਸੀ ਕਿ ਦੋ ਤਲਵਾਰਾਂ ਤਾਂ ਗੁਰੂ ਜੀ ਨੇ ਪਹਿਨ ਰਹੇ ਹਨ ਕਿ ਜ਼ਾਲਮ ਅੱਗਿਓਂ ਤੋਂ ਜ਼ੁਲਮ ਦੀ ਤਲਵਾਰ ਚਲਾਉਣੀ ਬੰਦ ਕਰ ਦੇਣ। ਵਾਰ ਦੀ ਇੱਕ ਪੌੜੀ ਸੀ: ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਛੇਵੇਂ ਪਾਤਸ਼ਾਹ ਨੇ ਇਹ ਬਚਨ ਵੀ ਕਹੇ, ਅੱਜ ਤੋਂ ਮੇਰੀ ਪਿਆਰੀ ਭੇਟਾ ਤਿੱਖਾ ਸ਼ਸਤਰ ਤੇ ਚੰਗੀ ਜਵਾਨੀ ਹੈ। ਮੇਰੀ ਖੁਸ਼ੀ ਲੈਣੀ ਜੇ ਤਾਂ ਕਸਰਤਾਂ ਕਰੋ, ਘੁਲੋ, ਗੱਤਕੇ ਖੇਡੋ, ਘੋੜੇ ਦੀ ਸਵਾਰੀ ਕਰੋ। ਕਮਜ਼ੋਰੀ ਇੱਕ ਕੌਮੀ ਗੁਨਾਹ ਹੈ ਜੋ ਕਿਸੇ ਨੂੰ ਮੁਆਫ਼ ਨਹੀਂ ਕੀਤਾ ਜਾ ਸਕਦਾ। ਇਹ ਨਾ ਖਿਆਲ ਕਰਿਆ ਜੇ ਕਿ ਤੁਸੀਂ ਥੋੜ੍ਹੇ ਹੋ। ਸਭ ਦਰਿਆ ਸੋਮਿਆਂ ਵਿੱਚੋਂ ਹੀ ਨਿਕਲਦੇ ਹਨ। ਲੱਕੜ ਦੀ ਇੱਕ ਨਿਮਾਣੀ ਤੀਲੀ ਜੰਗਲ ਨੂੰ ਅੱਗ ਲਾ ਸਕਦੀ ਹੈ। ਤੁਸੀਂ ਤਾਂ ਭਲਾ ਇਨਸਾਨ ਹੋ ਅਤੇ ਇਨਸਾਨ ਵੀ ਉਹ ਜਿਨ੍ਹਾਂ ਦਾ ਕਲੇਜਾ ਹੁਣੇ-ਹੁਣੇ ਤੱਤੀ ਤਵੀ 'ਤੇ ਸਾੜਿਆ ਗਿਆ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਆਪ ਜੀ ਨੇ ਉਸੇ ਤਰ੍ਹਾਂ ਹੀ ਰੱਖੀ। ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਪਰ ਕੁਝ ਹਟਵਾਂ ਅਕਾਲ ਤਖ਼ਤ ਉਸਾਰਿਆ। ਅਕਾਲ ਤਖ਼ਤ ਦੀ ਉਸਾਰੀ ਵਿੱਚ ਇਹ ਇਹਤਿਆਤ ਰੱਖੀ ਕਿ ਕਿਸੇ ਮਿਸਤਰੀ ਮਜ਼ਦੂਰ ਦਾ ਹੱਥ ਨਾ ਲੱਗੇ। ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਅਤੇ ਗੁਰੂ ਜੀ ਨੇ ਰਲ ਕੇ ਉਸਾਰਿਆ। ਭਾਈ ਗੁਰਦਾਸ ਜੀ ਨੂੰ ਪਹਿਲਾਂ ਜਥੇਦਾਰ ਥਾਪਿਆ ਗਿਆ। ਸ਼ਹਿਰ ਦੀ ਪਨਾਹ ਬਣਾਈ। ਲੋਹਗੜ੍ਹ ਦਾ ਕਿਲ੍ਹਾ ਉਸਾਰਿਆ। ਜਵਾਨੀਆਂ ਭੇਟ ਕਰਨ ਲਈ ਭੀੜਾਂ ਹੀ ਲੱਗ ਗਈਆਂ। ਜਵਾਨੀਆਂ ਭੇਟ ਕਰਨ ਸਮੇਂ ਸਿੱਖ ਸਿਰਫ਼ ਇਹ ਕਹਿੰਦੇ ਸਨ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਆਪ ਜੀ ਦੀ ਮਿਹਰ ਹੀ ਚਾਹੀਦੀ ਹੈ। ਗੁਰੂ ਜੀ ਕੌਮ ਦਾ ਆਚਰਣ ਖਾਸ ਢਾਂਚੇ ਵਿੱਚ ਢਾਲ ਰਹੇ ਸਨ। ਧਰਮ ਦੀ ਰਾਖੀ ਲਈ ਸਿਆਸਤ ਦੀ ਵਾੜ ਮਜ਼ਬੂਤ ਕੀਤੀ ਜਾ ਰਹੀ ਸੀ। ਆਪ ਜੀ ਜਿੱਥੇ ਪਾਠ ਕਰਦਿਆਂ ਕਿਸੇ ਨੂੰ ਨੇੜੇ ਨਹੀਂ ਸਨ ਢੁਕਣ ਦਿੰਦੇ।
ਉੱਥੇ ਪਾਠ ਤੋਂ ਬਾਅਦ ਰੁਮਾਲ ਨਾਲ ਸ਼ਸਤਰਾਂ ਨੂੰ ਰੋਜ਼ ਸਾਫ਼ ਕਰ ਸਰੀਰ 'ਤੇ ਸਜਾਉਂਦੇ। ਮਰਿਆਦਾ ਆਪ ਜੀ ਨੇ ਰਤਾ ਕੁ ਸ੍ਰੀ ਹਰਿਮੰਦਰ ਸਾਹਿਬ ਅੰਦਰ ਢਿੱਲੀ ਹੁੰਦੀ ਵੇਖੀ ਤਾਂ ਹੁਕਮਨਾਮਾ ਜਾਰੀ ਕੀਤਾ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਅਦਬ ਆਦਾਬ ਵਿੱਚ ਕਦੇ ਕੁਤਾਹੀ ਨਹੀਂ ਕਰਨੀ। ਸ੍ਰੀ ਹਰਿਮੰਦਰ ਸਾਹਿਬ ਵਾਹਿਗੁਰੂ ਦੇ ਨਾਮ ਸਿਮਰਨ ਦਾ ਪਾਵਨ ਸਥਾਨ ਹੈ। ਇਸ ਦਾ ਆਦਰ ਕਰਨਾ ਸਭ ਦਾ ਫਰਜ਼ ਹੈ। ਕੋਈ ਮੰਦਾ ਕਰਮ ਕਰਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਅਪਵਿੱਤਰ ਨਾ ਕਰੇ। ਔਰਤ ਦੇ ਨਾਲ ਕਦੇ ਠੱਠਾ ਨਹੀਂ ਕਰਨਾ, ਨਿੰਦਾ ਚੁਗਲੀ ਨਹੀਂ ਕਰਨੀ, ਨੇੜੇ ਤੇੜੇ ਤੰਬਾਕੂ ਨਾ ਪੀਣ ਦੇਣਾ, ਅਦਾਲਤੀ ਝਗੜੇ ਖੜ੍ਹੇ ਨਹੀਂ ਕਰਨੇ, ਆਏ ਗਏ ਸਿੱਖ, ਸਾਧੂ, ਅਭਿਆਗਤ, ਪਰਦੇਸੀ, ਦੀਨ ਅਤੇ ਅਨਾਥ ਦੀ ਭਾਉ ਨਾਲ ਸੇਵਾ ਕਰਨੀ। ਸ੍ਰੀ ਅੰਮ੍ਰਿਤਸਰ ਗੁਰੂ ਜੀ ਜੋ ਨਵੇਂ ਪੂਰਨੇ ਪਾ ਰਹੇ ਸਨ, ਜਹਾਂਗੀਰ ਤੱਕ ਉਸ ਦੀਆਂ ਖ਼ਬਰਾਂ ਪੁੱਜ ਰਹੀਆਂ ਸਨ। ਭਾਵੇਂ ਵਜ਼ੀਰ ਖਾਨ ਤੇ ਗੁੱਚਾ ਬੇਗ ਜਹਾਂਗੀਰ ਨੂੰ ਸਮਝਾਉਂਦੇ ਰਹਿੰਦੇ ਸਨ ਕਿ ਅੱਗੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਕੇ ਬੜਾ ਅਪਰਾਧ ਹੋਇਆ ਹੈ, ਹੋਰ ਕੋਈ ਗਲਤ ਕਦਮ ਚੁੱਕ ਕੇ ਪਾਪ ਦਾ ਭਾਗੀ ਨਾ ਬਣੀਂ, ਪਰ ਉਸ ਨੇ ਗੁਰੂ ਹਰਗੋਬਿੰਦ ਜੀ ਨੂੰ ਆਗਰੇ ਬੁਲਾਇਆ ਜਾਣਾ ਜ਼ਰੂਰੀ ਦੱਸਿਆ। ਵਜ਼ੀਰ ਖਾਨ ਆਪੂੰ ਸ੍ਰੀ ਹਰਿਮੰਦਰ ਸਾਹਿਬ ਆਇਆ। ਮਹਾਰਾਜ ਨੇ ਜਦ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਤੇ ਮਾਤਾ ਜੀ ਨੂੰ ਸਲਾਹ ਕਰਕੇ ਦੱਸਣ ਲਈ ਕਿਹਾ ਤਾਂ ਸਭ ਦੀ ਰਾਏ ਸੀ ਕਿ ਆਗਰੇ ਜਾਣਾ ਹੀ ਠੀਕ ਰਹੇਗਾ। ਗੁਰੂ ਜੀ ਸ੍ਰੀ ਹਰਿਮੰਦਰ ਸਾਹਿਬ ਤੋਂ ਕੁਰੂਕਸ਼ੇਤਰ, ਮਜਨੂੰ ਟਿੱਲਾ, ਦਿੱਲੀ ਹੁੰਦੇ ਹੋਏ ਆਗਰੇ ਪੁੱਜੇ। ਜਹਾਂਗੀਰ ਨਾਲ ਮੁਲਾਕਾਤ ਹੋਈ। ਉਸ ਨੇ ਗ੍ਰਿਫਤਾਰ ਕਰ ਗਵਾਲੀਅਰ ਕਿਲ੍ਹੇ ਵਿੱਚ ਭੇਜਣ ਦਾ ਹੁਕਮ ਸੁਣਾ ਦਿੱਤਾ। ਗਵਾਲੀਅਰ ਕਿਲ੍ਹੇ ਵਿੱਚ ਹੋਰ ਵੀ ਕਿਤਨੇ ਰਾਜੇ ਕੈਦ ਵਿੱਚ ਸੜ ਰਹੇ ਸਨ। ਗਵਾਲੀਅਰ ਕੈਦ ਦੌਰਾਨ ਜ਼ਹਿਰੀਲੀ ਪੋਸ਼ਾਕ ਵੀ ਆਪ ਜੀ ਨੂੰ ਪਹਿਨਾਉਣ ਲਈ ਭੇਜੀ ਗਈ, ਪਰ ਦਰੋਗਾ ਭਾਈ ਹਰਦਾਸ ਜੀ ਨੇ ਸਾਜ਼ਿਸ਼ ਕਾਮਯਾਬ ਨਾ ਹੋਣ ਦਿੱਤੀ। ਮਹਾਰਾਜ ਜੀ ਤਾਂ ਖਾਣਾ ਵੀ ਉਸ ਰਸਦ ਦਾ ਪਕਾਉਂਦੇ ਜੋ ਕਿਰਤ ਕਰਕੇ ਇੱਕ ਸਿੱਖ ਲਿਆਉਂਦਾ ਸੀ। ਬਾਰਾਂ ਸਾਲ ਕੈਦ ਰੱਖਣ ਦਾ ਹੁਕਮ ਜਹਾਂਗੀਰ ਨੇ ਦਿੱਤਾ ਸੀ। ਸੰਗਤਾਂ ਨੂੰ ਜਦ ਬੰਦੀ ਪਾਏ ਜਾਣ ਦੀ ਖ਼ਬਰ ਸ੍ਰੀ ਹਰਿਮੰਦਰ ਸਾਹਿਬ ਪੁੱਜੀ ਤਾਂ ਸਾਰੇ ਫਿਕਰਮੰਦ ਹੋਏ। ਬਾਬਾ ਬੁੱਢਾ ਜੀ ਨੇ ਚੌਂਕੀਆਂ ਕੱਢ ਕੇ ਪਹਿਲਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਕੀਤਾ, ਫਿਰ ਜਾਗਰਤੀ ਪੈਦਾ ਕਰਨ ਲਈ ਆਪ ਚੌਂਕੀਆਂ ਦੀ ਅਗਵਾਈ ਕਰਕੇ ਗਵਾਲੀਅਰ ਤੱਕ ਗਏ। ਲੋਕੀ ਕਿਲ੍ਹੇ ਦੀ ਪਰਿਕਰਮਾ ਕਰ ਸਿਰ ਝੁਕਾ ਵਾਪਸ ਮੁੜਦੇ। ਸਾਰਾ ਪੰਜਾਬ ਹੀ ਜਾਗ ਉੱਠਿਆ। ਇਨ੍ਹਾਂ ਹੀ ਸਾਲਾਂ ਵਿੱਚ ਜਹਾਂਗੀਰ ਦਾ ਵਿਆਹ ਨੂਰ ਜਹਾਂ ਨਾਲ ਹੋ ਗਿਆ। ਨੂਰ ਜਹਾਂ ਮੀਆਂ ਮੀਰ ਦੀ ਮੁਰੀਦ ਸੀ। ਨੂਰ ਜਹਾਂ ਜਹਾਂਗੀਰ ਨੂੰ ਸਮਝਾਉਂਦੀ ਕਿ ਅੱਲ੍ਹਾ ਦਾ ਪਿਆਰਾ ਅੱਲ੍ਹਾ ਜਿਹਾ ਹੀ ਹੁੰਦਾ ਹੈ, ਉਸ ਨਾਲ ਉਲਝਣਾ ਠੀਕ ਨਹੀਂ। ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਨੂੰ ਰਿਹਾਈ ਦਾ ਹੁਕਮ ਭੇਜ ਦਿੱਤਾ। ਗੁਰੂ ਪਾਤਸ਼ਾਹ ਨੇ ਉਤਨਾ ਚਿਰ ਤੱਕ ਰਿਹਾਅ ਹੋਣ ਤੋਂ ਇਨਕਾਰ ਕਰ ਦਿੱਤਾ ਜਦ ਤੱਕ ਬੇਦੋਸ਼ੇ ਪਕੜੇ ਰਾਜੇ ਵੀ ਨਾਲ ਹੀ ਨਾ ਰਿਹਾਅ ਕੀਤੇ ਜਾਂਦੇ।
ਜਹਾਂਗੀਰ ਉਤਨੇ ਰਾਜੇ ਰਿਹਾ ਕਰਨਾ ਮੰਨ ਗਿਆ ਜਿਤਨੇ ਗੁਰੂ ਜੀ ਦਾ ਪੱਲਾ ਪਕੜ ਕੇ ਬਾਹਰ ਆ ਜਾਣ। ਗੁਰੂ ਜੀ ਨੇ ਬਵੰਜਾ ਕਲੀਆਂ ਵਾਲਾ ਚੋਲਾ ਸਿਵਾਇਆ ਤੇ ਬਵੰਜਾ ਰਾਜਿਆਂ ਨੂੰ ਰਿਹਾਈ ਦਿਵਾਈ। ਉਸ ਦਿਨ ਤੋਂ ਮੀਰੀ ਪੀਰੀ ਦੇ ਮਾਲਕ ਨੂੰ ਬੰਦੀ ਛੋੜ ਦਾਤਾ ਵੀ ਕਹਿੰਦੇ ਹਨ। ਜਹਾਂਗੀਰ ਨਾਲ ਜਦ ਰਿਹਾਈ ਪਿੱਛੋਂ ਮੁਲਾਕਾਤ ਹੋਈ ਤਾਂ ਉਸ ਨੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਮਾਤਾ ਗੰਗਾ ਜੀ ਕੋਲੋਂ ਖਿਮਾ ਲੈ ਦੇਣ ਦੀ ਖਾਹਿਸ਼ ਪ੍ਰਗਟ ਕੀਤੀ ਅਤੇ ਚੰਦੂ ਵੀ ਗੁਰੂ ਜੀ ਦੇ ਹਵਾਲੇ ਕਰ ਦਿੱਤਾ, ਪਰ ਮਹਾਰਾਜ ਨੇ ਜਹਾਂਗੀਰ ਨੂੰ ਕਿਹਾ ਕਿ ਇਸ ਦੇ ਲੇਖੇ ਦਰਗਾਹ ਵਿੱਚ ਹੀ ਹੋਣਗੇ। ਜਹਾਂਗੀਰ ਨੇ ਲਗਾਤਾਰ ਸਨਿਮ ਬੇਨਤੀ ਕਰਨ ਅਤੇ ਮਹਾਰਾਜ ਨੇ ਸ੍ਰੀ ਅੰਮ੍ਰਿਤਸਰ ਆਉਣ ਦੀ ਆਗਿਆ ਦਿੱਤੀ। ਜਦ ਨੂਰ ਜਹਾਂ ਗੁਰੂ ਜੀ ਨੂੰ ਮਿਲਣ ਆਈ ਤਾਂ ਉਸ ਨੇ ਸੋਲਾਂ ਸ਼ਿੰਗਾਰ ਕੀਤੇ ਹੋਏ ਸਨ। ਉਸ ਨੇ ਜਦ ਸਜਦਾ ਕੀਤਾ ਤਾਂ ਮਹਾਰਾਜ ਨੇ ਕਿਹਾ, ਜੋ ਇਸ ਤਰ੍ਹਾਂ ਸਾਜ ਸ਼ਿੰਗਾਰ ਕਰ ਲਵੇ ਬੇਟੀ ਤਾਂ ਖੁਦਾ ਨੂੰ ਪਾ ਲਵੇ। ਭਾਵੇਂ ਉਸ ਨੂੰ ਬੜੀ ਲੱਜਾ ਆਈ, ਪਰ ਪੁੱਛ ਹੀ ਬੈਠੀ ਕਿ ਆਪਣੇ ਆਪ 'ਤੇ ਇਤਨਾ ਕਾਬੂ ਤੁਸੀਂ ਕਿਵੇਂ ਪ੍ਰਾਪਤ ਕੀਤਾ ਹੈ? ਤਾਂ ਇਖਲਾਕ ਦੀ ਮੂਰਤ ਛੇਵੇਂ ਪਾਤਸ਼ਾਹ ਨੇ ਕਿਹਾ, ਮੌਤ ਭੁੱਲਦੀ ਨਹੀਂ ਤੇ ਖੁਦਾ ਦੀ ਯਾਦ ਟੁੱਟਦੀ ਨਹੀਂ। ਅਸੀਸ ਵਜੋਂ ਗੁਰੂ ਜੀ ਨੇ ਕਿਹਾ, ਪੱਤ ਧਰਮ ਵਿੱਚ ਸਦਾ ਪਰਪੱਕ ਰਹੀਂ। ਗੁਰੂ ਜੀ ਜਦ ਹਰਿਮੰਦਰ ਸਾਹਿਬ ਪੁੱਜੇ ਤਾਂ ਉਸ ਦਿਨ ਦੀਵਾਲੀ ਸੀ। ਸਾਰਾ ਸ਼ਹਿਰ ਰੌਸ਼ਨੀ ਨਾਲ ਜਗਮਗਾ ਉੱਠਿਆ। ਸ੍ਰੀ ਹਰਿਮੰਦਰ ਸਾਹਿਬ ਉਚੇਚੇ ਤੌਰ 'ਤੇ ਦੀਪਮਾਲਾ ਕੀਤੀ ਗਈ। ਕੁਝ ਦਿਨਾਂ ਬਾਅਦ ਜਹਾਂਗੀਰ ਵੀ ਸ੍ਰੀ ਹਰਿਮੰਦਰ ਸਾਹਿਬ ਆਇਆ। ਉਸ ਨੇ ਪਰਿਕਰਮਾ 'ਚ ਦਾਖਲ ਹੁੰਦੇ ਸ੍ਰੀ ਹਰਿਮੰਦਰ ਸਾਹਿਬ ਸਿਰ ਝੁਕਾਇਆ। ਅਕਾਲ ਤਖ਼ਤ ਕੜਾਹ ਪ੍ਰਸ਼ਾਦ ਕਰਵਾਇਆ, ਮੱਥਾ ਟੇਕਿਆ, ਹਰਿਮੰਦਰ ਸਾਹਿਬ ਬੈਠ ਕੇ ਕੀਰਤਨ ਸੁਣਿਆ। ਪੰਜ ਸੌ ਮੋਹਰਾਂ ਭੇਟ ਕੀਤੀਆਂ ਤੇ ਭਾਈ ਬਲਵੰਡ ਤੇ ਸੱਤੈ ਜੀ ਦਾ ਕੀਰਤਨ ਸੁਣ ਕੇ ਜਹਾਂਗੀਰ ਦਾ ਐਸਾ ਮਨ ਟਿਕਿਆ ਕਿ ਕਿਤਨਾ ਚਿਰ ਹੀ ਹਰਿਮੰਦਰ ਸਾਹਿਬ ਹੀ ਬੈਠਾ ਰਿਹਾ। ਮਾਤਾ ਜੀ ਪਾਸ ਗੁਰੂ ਕੇ ਮਹਿਲ ਪੁੱਜ ਕੇ ਚਰਨੀਂ ਹੱਥ ਲਾਇਆ। ਪੰਜ ਸੌ ਮੋਹਰਾਂ ਚਰਨਾਂ 'ਤੇ ਰੱਖ ਕੇ ਨਾਲ ਕਿਹਾ, ਖਿਮਾ ਮਾਤ ਮਮ ਕੀਜੀਏ। ਮਾਤਾ ਜੀ ਨੇ ਮੋਹਰਾਂ ਉਸੇ ਸਮੇਂ ਚੁਕਵਾ ਕੇ ਲੋੜਵੰਦਾਂ ਨੂੰ ਵੰਡਣ ਦਾ ਹੁਕਮ ਦਿੱਤਾ। ਜਦ ਜਹਾਂਗੀਰ ਸਫਾਈਆਂ ਦੇਣ ਲੱਗਾ ਤਾਂ ਮਾਤਾ ਜੀ ਨੇ ਇਤਨਾ ਹੀ ਕਿਹਾ, ਜਹਾਂਗੀਰ, ਇਤਨੀ ਗੱਲ ਯਾਦ ਰੱਖੀਂ, ਗੁਰ ਗ੍ਰਹਿ ਸਾਥ ਵੈਰ ਜੋ ਪਾਵੈ, ਹਲਤ ਪਲਤ ਨਿਜ ਦੋਏ ਗਵਾਵੈ। ਜਦ ਤੱਕ ਮਾਤਾ ਜੀ ਦੇ ਮੂੰਹੋਂ ਖਿਮਾ ਕੀਤੀ ਦੇ ਸ਼ਬਦ ਨਾ ਨਿਕਲੇ, ਜਹਾਂਗੀਰ ਉੱਥੇ ਹੀ ਬੈਠਾ ਰਿਹਾ। ਉਸ ਨੇ ਆਪਣੇ ਪੁੱਤਰ ਸ਼ਾਹਜਹਾਨ ਦੀ ਬਾਂਹ ਵੀ ਪਕੜਾਉਣੀ ਚਾਹੀ, ਪਰ ਗੁਰੂ ਜੀ ਨੇ ਕਿਹਾ, ਬਾਂਹ ਪਕੜਾਉਣ ਦੀ ਲੋੜ ਨਹੀਂ, ਜੇ ਇਸ ਦਾ ਵਰਤਾਰਾ ਠੀਕ ਰਿਹਾ ਤਾਂ ਬਾਂਹ ਆਪੇ ਹੀ ਪਕੜੀ ਗਈ। ਜਹਾਂਗੀਰ ਕਸ਼ਮੀਰ ਵੱਲ ਚਲਾ ਗਿਆ। ਗੁਰੂ ਜੀ ਮਾਈ ਭਾਗ ਭਰੀ ਦੀ ਆਸ ਪੂਰੀ ਕਰਨ ਲਈ ਸ੍ਰੀਨਗਰ ਗਏ। ਮਾਈ ਦੇ ਖੱਦਰ ਦਾ ਇੱਕ ਚੋਲਾ ਆਪਣੇ ਹੱਥੀਂ ਕੱਤਿਆ ਸੀ ਤੇ ਚਿੱਤ ਧਾਰ ਬੈਠੀ ਸੀ ਕਿ ਗੁਰੂ ਜੀ ਆਪ ਸ੍ਰੀ ਨਗਰ ਆ ਕੇ ਪਹਿਨਣ। ਆਸ ਪੂਰੀ ਹੋਣ ਉੱਤੇ ਗੁਰੂ ਜੀ ਨੂੰ ਵਿਹੜੇ ਵਿੱਚ ਦੇਖ ਮਾਈ ਖੀਵੀ ਹੋਈ ਜਾਏ। ਮਹਾਰਾਜ ਨੇ ਖੱਦਰ ਦਾ ਚੋਲਾ ਪਹਿਨਿਆ। ਮਾਈ ਅਕਾਲ ਚਲਾਣਾ ਕਰ ਗਈ। ਉੱਥੇ ਹੁਣ ਗੁਰਦੁਆਰਾ ਛਠੀ ਪਾਤਸ਼ਾਹੀ ਬਣਿਆ ਹੋਇਆ ਹੈ। ਗੁਰੂ ਜੀ ਉੱਥੋਂ ਬਾਰਾਮੂਲਾ, ਮੀਰਪੁਰ, ਗੁਜਰਾਤ ਹੁੰਦੇ ਹੋਏ ਲਾਹੌਰ ਪੁੱਜੇ। ਰਾਹ ਵਿੱਚ ਕੂੜੇ ਦੇ ਢੇਰ ਤੇ ਪਏ ਇੱਕ ਬੱਚੇ ਨੂੰ ਜਦ ਅੰਗ ਰੱਖਿਅਕਾਂ ਨੂੰ ਉਠਾਉਣ ਲਈ ਕਿਹਾ ਤਾਂ ਉਹਨਾਂ ਕਿਹਾ ਕਿ ਇਹ ਤਾਂ ਕੁਥਰਾ ਹੈ। ਮਹਾਰਾਜ ਨੇ ਕਿਹਾ ਕਿ ਕੁਥਰਾ ਨਹੀਂ, ਸੁਥਰਾ ਹੈ। ਇਹ ਹੀ ਪਿੱਛੋਂ ਭਾਈ ਸੁਥਰਾ ਸ਼ਾਹ ਦੇ ਨਾਂ ਨਾਲ ਪ੍ਰਸਿੱਧ ਹੋਇਆ। ਲਾਹੌਰ ਵਿੱਚ ਜਦ ਗੁਰੂ ਹਰਗੋਬਿੰਦ ਸਾਹਿਬ ਪੁੱਜੇ ਤਾਂ ਬੜੀ ਅਚਰਜ ਘਟਨਾ ਹੋਈ। ਭਾਈ ਸੱਤੈ ਅਤੇ ਬਲਵੰਡ ਜੀ ਨੇ ਡੇਹਰਾ ਸਾਹਿਬ ਕੀਰਤਨ ਕਰਦੇ ਹੀ ਗੁਰੂ ਮਹਾਰਾਜ ਜੀ ਨੂੰ ਕਿਹਾ ਕਿ ਉਹਨਾਂ ਦੋਵਾਂ ਦਾ ਅੰਤਮ ਸਮਾਂ ਆ ਗਿਆ ਹੈ ਅਤੇ ਇੱਛਾ ਪ੍ਰਗਟਾਈ ਕਿ ਜਦ ਦੋਵਾਂ ਦੇ ਸਵਾਸ ਨਿਕਲਣ, ਉਹਨਾਂ ਨੂੰ ਉੱਥੇ ਦਫਨਾਇਆ ਜਾਏ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਦਰਿਆ ਵਿੱਚ ਰੋੜ੍ਹ ਸ਼ਹੀਦ ਕੀਤਾ ਗਿਆ ਸੀ। ਉਹਨਾਂ ਨੇ ਆਸਾ ਦੀ ਵਾਰ ਦਾ ਆਖਰੀ ਛੱਕਾ ਲਗਾ ਕੇ ਜਦ ਪੌੜੀ ਪੜ੍ਹ ਸਿਰ ਨਿਵਾਇਆ ਤਾਂ ਦੋਵਾਂ ਦੇ ਪ੍ਰਾਣ ਪੰਖੇਰੂ ਹੋ ਗਏ। ਬੜੇ ਆਦਰ ਨਾਲ ਮਹਾਰਾਜ ਜੀ ਨੇ ਦੋਵਾਂ ਨੂੰ ਦਫਨਾਇਆ। ਸੋ ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ। ਸੋ ਇਹਨਾਂ ਦਾ ਕੁਛ ਆਪ ਜੀ ਨਾਲ ਥੋੜ੍ਹਾ ਜਿਹਾ ਇਤਿਹਾਸ ਪੇਸ਼ ਕੀਤਾ ਹੈ। ਸੋ ਜੋ ਉਹਨਾਂ ਦਾ ਜੰਗਾਂ ਯੁੱਧਾਂ ਦਾ ਸਮਾਂ, ਬਾਕੀ ਦਾ ਇਤਿਹਾਸ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਸੋ ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।